ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਵਾਹਿਗੁਰੂ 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 ਵਾਹਿਗੁਰੂ।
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 ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਸੁਨ ਮੁਨ ਨਗਰੀ ਭਈ, ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਭਈ, ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ। ਸੁਨ ਮੁਨ ਨਗਰੀ ਭਈ, ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਇਸ ਸ਼ਬਦ ਵਿੱਚ ਭਾਈ ਗੁਰਦਾਸ ਜੀ ਉਸ ਸਮੇਂ ਦਾ ਉਹ ਵਰਣਨ ਬਿਆਨ ਕਰਦੇ ਨੇ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨਾ ਜੀ ਦੇ ਨਾਲ ਮੱਕੇ ਕਾਬੇ ਗਏ ਨੇ।
ਜਦੋਂ ਸਤਿਗੁਰੂ ਜੀ ਉੱਥੇ ਪਹੁੰਚੇ ਨੇ, ਭਾਈ ਗੁਰਦਾਸ ਜੀ ਦੱਸਦੇ ਨੇ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨ। ਸਤਿਗੁਰ ਮੱਕੇ ਦੇ ਅੰਦਰ ਨਹੀਂ ਗਏ, ਬਾਹਰ ਇੱਕ ਪੱਥਰ ਦੀ ਸਿੱਲ ਤੇ ਬੈਠ ਗਏ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸਤਿਗੁਰ ਦੇ ਚਿਹਰੇ ਤੇ ਇਤਨਾ ਨੂਰ ਹੈ, ਚਿਹਰਾ ਦਗ ਦਗ ਕਰਦਾ ਹੈ। ਜੋ ਵੀ ਸਤਿਗੁਰੂ ਜੀ ਵੱਲ ਦੇਖ ਰਿਹਾ ਹੈ, ਉਹ ਸਤਿਗੁਰੂ ਜੀ ਦਾ ਹੀ ਹੋ ਰਿਹਾ ਹੈ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੁਆ ਜਹਾਨ। ਜਦੋਂ ਸਤਿਗੁਰੂ ਜੀ ਨੇ ਉੱਚੀ ਹੇਕ ਦੇ ਵਿੱਚ ਇਹ ਹੋਕਾ ਦਿੱਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿਉਂਕਿ ਉਹ ਏਰੀਆ ਐਸਾ ਸੀ ਜਿੱਥੇ ਹਰੇਕ ਬੰਦਾ ਅੱਲਾ ਅੱਲਾ ਕਰ ਰਿਹਾ ਸੀ। ਅਚਾਨਕ ਹੀ ਇੱਕ ਡਿਫਰੈਂਟ ਆਵਾਜ਼ ਜਿਹੜੀ ਹੈ, ਉਹ ਲੋਕਾਂ ਦੇ ਕੰਨਾਂ 'ਚ ਸੁਣਾਈ ਪਈ। ਸਾਰੇ ਇੱਕਦਮ ਚੁੱਪ ਕਰ ਗਏ। ਸੁੰਨ ਸਮਾਨ ਹੋਆ ਜਹਾਨ। ਜਿਹੜੇ ਲੋਕ ਉੱਥੇ ਸਨ, ਉਹ ਸਾਰੇ ਇੱਕਦਮ ਚੁੱਪ ਕਰ ਗਏ ਕਿ ਇਹ ਕਿਹੜੀ ਆਵਾਜ਼ ਆਈ ਹੈ। ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ। ਜਿੱਧਰੋਂ ਆਵਾਜ਼ ਆ ਰਹੀ ਸੀ, ਸਾਰੇ ਲੋਕ ਜਿਹੜੇ ਸਨ, ਉਧਰ ਨੂੰ ਭੱਜੇ ਜਾ ਰਹੇ ਸੀ। ਕੌਣ ਹੈ ਜੋ ਇੰਨੀ ਮਿੱਠੀ ਆਵਾਜ਼ ਦੇ ਵਿੱਚ ਪਤਾ ਨਹੀਂ ਕਿਹੜਾ ਕਲਮਾ ਪੜ੍ਹ ਰਿਹਾ ਹੈ, ਜੋ ਸਾਡੀ ਸਮਝ ਤੋਂ ਬਾਹਰ ਹੈ। ਉਹ ਪੂਰੇ ਮੱਕੇ ਦਾ ਜੋ ਹੈੱਡ ਹੈ, ਹੈੱਡ ਪ੍ਰੀਸਟ ਹੈ, ਜਾਂ ਕਹਿ ਲਈਏ ਜੋ ਉੱਥੇ ਦਾ ਪੀਰ ਹੈ, ਉਸ ਦਾ ਨਾਮ ਦਸਤਗੀਰ ਹੈ। ਵੇਖੇ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਜੋ ਦਸਤਗੀਰ ਪੀਰ ਹੈ, ਉਹ ਵੀ ਬੜਾ ਕਰਾਮਾਤੀ ਹੈ, ਬੜੀ ਕਿਰਪਾ ਹੈ ਉਸ ਤੇ। ਉਹ ਆਪਣੇ ਪੂਰੀ ਸ਼ਕਤੀ ਦੇ ਨਾਲ ਧਿਆਨ ਲਗਾ ਕੇ ਦੇਖਣ ਦੀ ਕੋਸ਼ਿਸ਼ ਕਰ ਰਿਹਾ, ਕੌਣ ਹੈ ਜਿਸ ਨੇ ਸਾਰੇ ਸਾਡੇ ਇਸ ਨਗਰ ਦੇ ਵਿੱਚ ਸਾਰੇ ਲੋਕ ਜਿਹੜੇ ਉਹ ਅੱਲਾਹੂ ਅੱਲਾਹੂ ਕਰ ਰਹੇ ਸਨ, ਸਾਰੇ ਇੱਕਦਮ ਚੁੱਪ ਕਰ ਗਏ, ਸੁੰਨ ਹੋ ਗਿਆ ਸਾਰਾ ਸ਼ਹਿਰ। ਲੇਕਿਨ ਉਹ ਦੇਖ ਨਹੀਂ ਪਾਇਆ ਕਿ ਕੌਣ ਹੈ। ਆਪਣੀ ਸ਼ਕਤੀਆਂ ਦੇ ਨਾਲ ਉਹਨੇ ਬੜੀ ਟਰਾਈ ਕੀਤੀ, ਲੇਕਿਨ ਉਹ ਪਹਿਚਾਨ ਨਹੀਂ ਪਾਇਆ ਕੌਣ ਹੈ। ਉਸ ਨੂੰ ਆਪ ਉੱਠ ਕੇ ਆਣਾ ਪਿਆ। ਫਿਰ ਉਹ ਲੋਕਾਂ ਨੂੰ ਪੁੱਛਦਾ ਹੈ, ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਣਾ? ਇਹ ਕੌਣ ਹੈ? ਇਹ ਕਿਸ ਘਰਾਣੇ ਤੋਂ ਆਏ ਨੇ? ਇਹ ਫਕੀਰ ਕੌਣ ਹੈ? ਕਿਸੇ ਨੂੰ ਪਤਾ ਹੀ ਨਹੀਂ ਕੌਣ ਹੈ।
ਤੇ ਮਰਦਾਨਾ ਜੀ ਦੱਸਦੇ ਨੇ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਿਆ। ਦਸਤਗੀਰ ਜੀ, ਇਹਨਾਂ ਦਾ ਨਾਮ ਨਾਨਕ ਹੈ। ਰੱਬ ਦੇ ਵਿੱਚ ਔਰ ਇਹਨਾਂ ਦੇ ਵਿੱਚ ਕੋਈ ਅੰਤਰ ਨਹੀਂ ਹੈ, ਇੱਕੋ ਜੋਤ ਨੇ। ਅਕਾਲ ਪੁਰਖ ਨੇ ਆਪਣਾ ਹੀ ਰੂਪ ਬਣਾ ਕੇ, ਖੁਦਾ ਨੇ ਆਪਣਾ ਹੀ ਰੂਪ ਬਣਾ ਕੇ ਧਰਤੀ ਤੇ ਭੇਜਿਆ। ਧਰਤ ਆਕਾਸ਼ ਚਹੁੰ ਦਿਸ ਜਾਣ, ਇਹਨਾਂ ਦੀ ਜੈ ਜੈਕਾਰ ਸਭ ਪਾਸੇ। ਦਸਤਗੀਰ ਪੈਰੀ ਪੈ ਗਿਆ। ਦਸਤਗੀਰ ਨੇ ਕੁਝ ਸਵਾਲ ਪੁੱਛੇ, ਉਹਨਾਂ ਸਵਾਲਾਂ ਵਿੱਚੋਂ ਇੱਕ ਸਵਾਲ ਮੈਂ ਤੁਹਾਨੂੰ ਦੱਸ ਰਿਹਾ ਹਾਂ। ਦਸਤਗੀਰ ਨੇ ਪੁੱਛਿਆ, ਨਾਨਕ ਜੀ ਫਕੀਰ, ਉਹ ਖੁਦਾ ਕਿੱਥੇ ਰਹਿੰਦਾ ਹੈ ਔਰ ਖੁਦਾ ਕੀ ਕਰਦਾ ਹੈ, ਉਹ ਅੱਲਾ ਕੀ ਕੰਮ ਕਰਦਾ ਹੈ? ਨਾਨਕ ਜੀ ਕਹਿੰਦੇ, ਖੁਦਾ ਜ਼ਰਰੇ ਜ਼ਰਰੇ ਦੇ ਵਿੱਚ ਹੈ, ਐਸੀ ਕੋਈ ਥਾਂ ਹੀ ਨਹੀਂ ਹੈ ਜਿੱਥੇ ਖੁਦਾ ਨਾ ਹੋਵੇ। ਤੇਰੇ ਵਿੱਚ ਹੈ, ਮੇਰੇ ਵਿੱਚ ਹੈ, ਸਾਰੇ ਵਿੱਚ ਹੈ, ਇਹ ਸਾਰੀ ਕਾਇਨਾਤ ਵਿੱਚ ਉਹ ਆਪ ਹੀ ਬੈਠਾ ਹੈ। ਤੇ ਕਹਿੰਦੇ ਖੁਦਾ ਕੀ ਕੰਮ ਕਰਦਾ ਹੈ? ਨਾਨਕ ਜੀ ਕਹਿੰਦੇ, ਦੇਖ, ਤੂੰ ਸਵਾਲੀ ਹੈ, ਤੂੰ ਸਵਾਲ ਪੁੱਛ ਰਿਹਾ ਹੈ, ਮੈਂ ਤੇਰੇ ਸਵਾਲਾਂ ਦਾ ਉੱਤਰ ਦੇਣਾ ਹੈ। ਤੂੰ ਆਸਣ ਤੇ ਬੈਠਾ ਹੈ ਤੇ ਮੈਂ ਖੜਾ ਹਾਂ, ਤੂੰ ਏਦਾਂ ਕਰ, ਮੈਂ ਆਸਣ ਤੇ ਬੈਠਦਾ ਹਾਂ, ਤੂੰ ਖੜਾ ਹੋ ਕੇ ਸਵਾਲ ਪੁੱਛ ਦੁਬਾਰਾ। ਨਾਨਕ ਜੀ ਦਸਤਗੀਰ ਦੇ ਆਸਣ ਤੇ ਬੈਠ ਜਾਂਦੇ ਨੇ ਔਰ ਦਸਤਗੀਰ ਖੜਾ ਹੋ ਕੇ ਸਵਾਲ ਪੁੱਛਦਾ ਹੈ, ਖੁਦਾ ਕੀ ਕਰਦਾ ਹੈ, ਖੁਦਾ ਦਾ ਕੰਮ ਕੀ ਹੈ? ਨਾਨਕ ਜੀ ਸਮਾਧੀ ਲਾ ਕੇ ਬੈਠ ਜਾਂਦੇ ਨੇ। 5 ਮਿੰਟ ਹੋ ਜਾਂਦੇ, 10 ਮਿੰਟ ਹੋ ਜਾਂਦੇ, ਉਹ ਸਮਾਂ ਸ਼ਾਂਤ ਹੋ ਜਾਂਦਾ। ਸਾਰੇ ਬੜੇ ਧਿਆਨ ਨਾਲ ਸੁਣਦੇ ਨੇ ਕਿ ਹੁਣ ਨਾਨਕ ਜੀ ਕੀ ਜਵਾਬ ਦੇਣਗੇ। ਥੋੜੇ ਸਮੇਂ ਬਾਅਦ ਫਿਰ ਦਸਤਗੀਰ ਪੁੱਛਦਾ ਹੈ, ਸਵਾਲ ਆਪਣਾ ਦੁਹਰਾਉਂਦਾ ਹੈ, ਨਾਨਕ ਜੀ ਮੈਨੂੰ ਦੱਸੋ, ਖੁਦਾ ਕੀ ਕਰਦਾ ਹੈ, ਖੁਦਾ ਕਿਹੜਾ ਕੰਮ ਕਰਦਾ ਹੈ? ਨਾਨਕ ਪਾਤਸ਼ਾਹ ਮੁਸਕਰਾ ਕੇ ਕਹਿੰਦੇ, ਹਲੇ ਵੀ ਸਮਝ ਨਹੀਂ ਆਈ? ਕਹਿੰਦੇ ਨਹੀਂ। ਕਹਿੰਦੇ ਪਲ ਵਿੱਚ ਉਹ ਆਸਣ ਤੋਂ ਉਠਾ ਕੇ ਫਕੀਰ ਬਣਾ ਦਿੰਦਾ ਹੈ, ਪਲ ਵਿੱਚ ਉਹ ਫਕੀਰ ਨੂੰ ਆਸਣ ਤੇ ਬਿਠਾ ਦਿੰਦਾ ਹੈ, ਰਾਜਾ ਬਣਾ ਦਿੰਦਾ ਹੈ। ਇੰਨੀ ਕਰਾਮਾਤ ਹੈ ਵਾਹਿਗੁਰੂ ਉਸ ਖੁਦਾ ਦੇ ਵਿੱਚ। ਉਹ ਜ਼ਰਰੇ ਤੋਂ, ਧੂੜ ਤੋਂ ਆਸਮਾਨ ਤੱਕ ਲੈ ਜਾਂਦਾ ਹੈ। ਚੜੇ ਆਕਾਸ਼ ਗਿਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਚੜਾਵੇ। ਉਹ ਚੜੇ ਹੋਏ ਨੂੰ ਬੜਾ ਜ਼ੋਰ ਦੀ ਥੱਲੇ ਸੁੱਟ ਦਿੰਦਾ ਹੈ।
ਅੱਜ ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਹਾੜੇ ਨੂੰ ਸਮਰਪਿਤ ਸਮਾਗਮ ਕਰ ਰਹੇ ਹਾਂ। ਅਸੀਂ ਵੀ ਇਹ ਅਰਦਾਸ ਕਰਕੇ ਜਾਈਏ ਸਤਿਗੁਰੂ ਦੇ ਚਰਨਾਂ ਵਿੱਚ, ਸਤਿਗੁਰੂ ਸਾਡੇ ਤੇ ਵੀ ਤਰਸ ਕਰੋ, ਸਾਨੂੰ ਵੀ ਆਪਣੀ ਬੰਦਗੀ ਬਖਸ਼ੋ, ਆਪਣੇ ਚਰਨਾਂ ਦਾ ਪਿਆਰ ਬਖਸ਼ੋ, ਅੰਮ੍ਰਿਤ ਵੇਲੇ ਦਾ ਉੱਦਮ ਬਖਸ਼ੋ, ਆਪਣੀ ਸੇਵਾ ਬਖਸ਼ੋ। ਫਿਰ ਬਾਬਾ ਗਿਆ ਬਗਦਾਦ ਤੋਂ ਬਾਹਰ ਆਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਮੂਰਤ, ਦੂਜਾ ਰਬਾਬੀ ਮਰਦਾਨਾ।
ਰਬਾਬੀ ਮਰਦਾਨਾ।
ਦਿੱਤੀ ਬਾਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ।
ਸੁਨ ਸਮਾਨ ਹੋਆ ਜਹਾਨਾ।
ਸੁਨ ਸਮਾਨ ਹੋਆ ਜਹਾਨਾ। ਸੁਨ ਨਗਰੀ ਭਈ, ਸੁਨ ਨਗਰੀ ਭਈ, ਦੇਖ ਮੀਰ ਭਇਆ ਹੈਰਾਨਾ, ਦੇਖ ਮੀਰ ਭਇਆ ਹੈਰਾਨਾ। ਵੇਖੈ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ।
ਇੱਕ ਫਕੀਰ ਬੜਾ ਮਸਤਾਨਾ।
ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਨਾ।
ਕੌਣ ਫਕੀਰ ਕਿਸ ਕਾ ਘਰਾਨਾ।
ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਜਾਣਾ।
ਧਰਤ ਫਕੀਰ ਇੱਕੋ ਪਹਿਚਾਨਾ।
ਧਰਤ ਆਕਾਸ ਚਹੁ ਦਿਸ ਜਾਣਾ। ਧਰਤ ਆਕਾਸ ਚਹੁ
ਦਿਸ ਜਾਣਾ।
ਸੁਨ ਮੋਨ ਨਗਰੀ ਭਈ, ਸੁਨ ਮੋਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ।
ਵਾਹਿਗੁਰੂ।
ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ
ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਵਾਲੀਆਂ।
ਸ਼ਬਦੋ ਤਕਾ ਬਾਵਰੀ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ,
ਸਦਾ ਰੋਲ ਨਾਲੇ
ਹਰ ਨਾਲੋ ਤੂੰ ਮਨ ਮੇਰੇ।
ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਦਾ ਕਲਾ ਸਮਰੱਥ ਸੁਆਮੀ ਸੋ ਕੰਮ ਨਾ ਵਿਸਾਰੈ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਾਟਾ ਤੇਰੇ ਸਭ ਕਿਛ ਹੈ, ਤੇਰੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਆਪ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੈ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਹਰ ਸ਼ਾਮ ਸੁਖ ਮਨ ਆਇ ਵਸਿਆ ਤਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਤੇਰੀ ਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰਾ, ਸਾਚਾ ਨਾਮ ਮੇਰਾ ਆਧਾਰ। ਵਾਜੇ
ਸ਼ਬਦ ਤਿਨ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ।
ਪੰਚ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੂੰ ਜਿਨ ਕੋ ਸੇ ਨਾਮ ਹਰਿ ਕੇ ਲਾਗੇ।
ਕਹੈ ਨਾਨਕ ਤੇ ਸੁਣੋ ਦਿਲ ਕਰ ਆਨੰਦ ਵਾਲੇ।
ਹਰਿ ਸੁਣੋ।
ਭਾਗੀਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੈ ਸਗਲ ਕਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਸਤੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਭਗਤ, ਸਤਿਗੁਰ ਰਹਿਆ ਭਰਪੂਰੇ।
ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ। ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ
ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।